ਵਿਰੋਧ ਕਰਦੇ ਆ ਤੇ ਸਰਕਾਰ ਟੈਂਡਰ ਨੂੰ ਅਗਾਂਹ ਕਰ ਰਹੀ ਸੀ।
ਹਾਂ, ਕਿੱਥੇ?
ਅੱਜ ਸਾਥੀ ਰੋਡਵੇਜ਼ ਦਾ ਟੈਂਡਰ ਖੁੱਲ੍ਹਾ ਸੀ ਤੇ ਆਪਣੀ ਸ਼ਾਂਤਮਈ ਜਿਹੜੀ ਆਪਣੀ ਗੇਟ ਰੈਲੀ ਸੀ, ਸਿਰਫ ਆਪਾਂ ਗੇਟ ਰੈਲੀ ਕਰਨ ਤੋਂ ਬਾਅਦ ਜੇ ਟੈਂਡਰ ਖੁੱਲ੍ਹਦਾ ਤਾਂ ਆਪਾਂ ਬੱਸ ਸਟੈਂਡ ਬੰਦ ਕਰਨੇ ਸੀ। ਪਰ ਸਰਕਾਰ ਕਿਤੇ ਨਾ ਕਿਤੇ ਜਿਹੜਾ ਆਮ ਘਰਾਂ ਦਾ ਮੁੰਡਾ ਸੀ, ਮਾਸਟਰ ਦਾ ਮੁੰਡਾ, ਜਿਹੜਾ ਕਹਿੰਦਾ ਸੀ ਕਿ ਮੈਂ ਆਮ ਘਰ ਦਾ ਮੁੰਡਾ ਤੇ ਮੈਂ ਸਾਰਿਆਂ ਲਈ ਆ, ਉਹ ਕਿਤੇ ਨਾ ਕਿਤੇ ਇੰਨਾ ਡਰ ਚੁੱਕਿਆ, ਉਹਨੇ ਆਪਣੇ ਕੁਝ ਸਾਥੀ ਫਰੀਦਕੋਟ ਦੇ ਜਿਹੜੇ ਸੀ ਉਹਨਾਂ ਨੂੰ ਨਜ਼ਰਬੰਦ ਕਰਵਾਇਆ, ਰਾਉਂਡ ਅਪ ਕਰਾਇਆ ਤੇ ਜਿਹਦੇ ਰੋਸ ਹੋਈ ਆਪਾਂ ਪਹਿਲੇ ਟਾਈਮ ਤੋਂ ਬੰਦ ਕੀਤਾ। ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ, ਤੁਸੀਂ ਵੀ ਸਾਡੇ ਵੱਡੇ ਭੈਣ ਭਰਾ ਹੋ ਤੇ ਅਸੀਂ ਕਿਸੇ ਦੇ ਤੁਹਾਡੇ ਨਾਲ ਕੋਈ ਤਣਾਅ ਨਹੀਂ ਚਾਹੁੰਦੇ। ਅਸੀਂ ਉਹ ਮੁਲਾਜ਼ਮ ਆ ਜੋ ਇੱਕ ਮਿੰਟ ਪਿੱਛੇ ਪ੍ਰਾਈਵੇਟ ਦੇ ਗਲਵੇ ਹੱਥ ਪਾ ਲੈਂਦੇ ਆ। ਅੱਜ ਸਾਡੇ ਰੁਜ਼ਗਾਰ ਦੀ ਗੱਲ ਏ ਤੇ ਬੇਨਤੀ ਆ ਕਿ ਸਾਡੇ ਨਾਲ ਕਿਸੇ ਤਰ੍ਹਾਂ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਧੱਕੇਸ਼ਾਹੀ ਦੇ ਅਸੀਂ ਖਿਲਾਫ ਆ, ਧੱਕੇਸ਼ਾਹੀ ਨਾ ਕੀਤੀ ਜਾਵੇ। ਨਹੀਂ ਤਾਂ ਆਪਣਾ ਆਪਾਂ ਇੱਕ ਦੂਜੇ ਦੇ ਮੂੰਹ ਮੱਥੇ ਲੱਗਣੇ ਭੈਣ ਭਰਾ, ਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਆਪਾਂ ਇੱਕ ਦੂਜੇ ਦੇ ਮੱਥੇ ਲੱਗੀਏ ਤੇ ਆਪਾਂ ਇੱਕ ਦੂਜੇ ਦੇ ਅੱਖਾਂ ਨਾ ਮਿਲਾ ਸਕੀਏ। ਸੋ ਬੇਨਤੀ ਆ ਕਿ ਕਿਸੇ ਤਰ੍ਹਾਂ ਦਾ ਸਾਡੇ ਨਾਲ ਕੋਈ ਧੱਕੇਸ਼ਾਹੀ ਨਾ ਕਿਤੇ, ਸ਼ਾਂਤਮਈ ਨਾਲ ਬੈਠੇ ਆ, ਸਾਨੂੰ ਸ਼ਾਂਤਮਈ ਬੈਠੇ ਰਹਿਣ ਦਿਓ। ਤੁਹਾਡੀ ਮਜਬੂਰੀ ਆ, ਤੁਸੀਂ ਸਰਕਾਰ ਵੱਲੋਂ ਤੁਹਾਨੂੰ ਜੋ ਆਰਡਰ ਆਏ ਆ ਤੁਸੀਂ ਉਹਨੂੰ ਫੋਲੋ ਕਰਨਾ ਹੈ। ਸਾਡੀ ਮਜਬੂਰੀ ਆ, ਅਸੀਂ ਅੱਜ ਰੁਜ਼ਗਾਰ ਨੂੰ ਪੱਕਾ ਕਰਾਉਣ ਵਾਸਤੇ ਜੇ ਸਾਨੂੰ ਆਪਣੀ ਜਾਨ ਤੱਕ ਵੀ ਦੇਣੀ ਪਈ ਅਸੀਂ ਜਾਨ ਤੱਕ ਦਾਂਗੇ। ਸਾਡੇ ਸਾਥੀ ਟੈਂਕੀ ਤੇ ਵੀ ਬੈਠੇ ਆ ਤੇ ਸਾਡੇ ਸਾਥੀ ਉਹ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੈਠੇ ਆ। ਇਹਨਾਂ ਦੇ ਇਹਦੀ ਜ਼ਿੰਮੇਵਾਰੀ ਫਰੀਦਕੋਟ ਪ੍ਰਸ਼ਾਸਨ ਦੀ ਹੋਏਗੀ। ਜੇਕਰ ਕਿਸੇ ਤਰ੍ਹਾਂ ਕੋਈ ਧੱਕੇਸ਼ਾਹੀ ਹੁੰਦੀ ਆ, ਟੈਂਕੀ ਵਾਲੇ ਸਾਥੀ ਉੱਤੇ ਛਾਲਾਂ ਮਾਰਨਗੇ ਤੇ ਇੱਥੇ ਮਾਰਨਗੇ, ਸਾਰੀ ਜ਼ਿੰਮੇਵਾਰੀ ਫਰੀਦਕੋਟ ਪ੍ਰਸ਼ਾਸਨ ਦੀ ਹੋਏਗੀ। ਫਿਰ ਨਾ ਕੱਲ੍ਹ ਨੂੰ ਕੋਈ ਸਾਥੀ ਇਹ ਗੱਲ ਕਰੇ, ਅਸੀਂ ਓਨਾ ਚਿਰ ਫਿਰ ਆਪਣਾ ਪ੍ਰੋਟੈਸਟ ਜਾਰੀ ਰੱਖਾਂਗੇ। ਕਿਉਂਕਿ ਰੋਡਵੇਜ਼ ਦੇ ਵਿੱਚ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ, ਉਹਦੇ ਤੁਸੀਂ ਸਾਡੇ ਭਰਾ ਵੀ ਸਾਡੇ ਫ੍ਰੀ ਸਫ਼ਰ ਕਰਦੇ ਜੇ। ਅਠਾਰਾਂ ਕੈਟਾਗਰੀਆਂ ਦੇ ਨਾਲ ਤੁਸੀਂ ਸਾਡੇ ਨਾਲ ਸਾਡੇ ਭਰਾ ਵੀ ਫ੍ਰੀ ਸਫ਼ਰ ਕਰਦੇ ਜੇ। ਜਿੱਥੇ ਇਹ ਸਰਕਾਰ ਨਿੱਜੀਕਰਨ ਵਾਲੇ ਪ੍ਰੋਸੈਸ ਜਾ ਰਹੀ ਆ, ਉਹਦੇ 'ਚ ਤੁਹਾਡੀਆਂ ਜਿਹੜੇ ਸਫ਼ਰ ਸਹੂਲਤਾਂ ਤੁਹਾਡਾ ਉਹ ਵੀ ਖਤਮ ਹੋਊਗਾ, ਸਾਡਾ ਰੁਜ਼ਗਾਰ ਤਾਂ ਜਾਣਾ ਹੀ ਜਾਣਾ ਹੈ। ਤੇ ਜਦੋਂ ਫਿਰ ਹਾਈ ਕੋਰਟ ਜਾਣਾ ਪਿਆ, ਉਹਦੇ ਫਿਰ ਤੁਹਾਨੂੰ ਪਤਾ ਹੈ ਕਿ ਕਿਰਾਇਆ ਕਿੰਨਾ ਲੱਗਦਾ ਹੈ। ਹੁਣ ਤਾਂ ਮੇਰੇ ਭਰਾ ਆਪਣੇ ਨਾਲ ਬੈਠੇ ਹੋਏ ਆ, ਆਪਣਾ ਭਾਈਚਾਰਾ, ਕਿਉਂਕਿ ਤੁਹਾਨੂੰ ਸਰਕਾਰ ਨੇ ਸਹੂਲਤ ਦਿੱਤੀ ਹੈ, ਸਾਡੀ ਵੀ ਡਿਊਟੀ ਹੈ, ਤੁਹਾਨੂੰ ਨਾਲ ਲੈ ਕੇ ਜਾਂਦੇ ਆ। ਪਰ ਕਿਤੇ ਨਾ ਕਿਤੇ ਚਲੋ ਤੁਹਾਡੀ ਹੱਥ ਬੰਨੇ ਆ, ਤੁਸੀਂ ਸਾਡੇ ਨਾਲ ਨਹੀਂ ਬੈਠ ਸਕਦੇ, ਪਰ ਸਾਡੇ ਉਲਟੇ ਨਾ ਜਾਓਗੇ, ਕੋਈ ਸਾਡੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ। ਤੇ ਬਾਕੀ ਜਿਹੜੀ ਦੂਜੀ ਬੇਨਤੀ ਆ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ, ਸਾਥੀ ਜੀ ਬੱਸਾਂ 'ਚ ਆਪਾਂ ਵਾਪਾ ਰੋਜ਼ ਬੈਠਦੇ ਆ, ਹੱਥ ਜੋੜ ਕੇ ਬੇਨਤੀ ਆ ਕਿ ਦਰੀਆਂ 'ਚ ਬੈਠੋ। ਆਪਾਂ ਫਰੀਦਕੋਟ ਡਿਪੂ ਦਾ ਸੌ ਪਰਸੈਂਟ ਚੱਕਾ ਜਾਮ ਕੀਤੀ ਖੜੇ ਆ, ਤੇ ਪਰ ਬੰਦੇ ਇੱਥੇ ਆਪਣੇ ਕੋਲ ਸਿਰਫ ਪੈਂਤੀ ਤੋਂ ਚਾਲੀ ਬੈਠੇ ਆ। ਬੜੇ ਸ਼ਰਮ ਵਾਲੀ ਗੱਲ ਏ ਆਪਣੇ ਵਾਸਤੇ। ਚਲੋ ਜਿਹੜੀ ਬੀ ਟੀਮ ਅਸੀਂ ਸਾਈਡ ਤੇ ਕੀਤੀ ਹੋਈ ਆ, ਜੇਕਰ ਕੋਈ ਪ੍ਰਸ਼ਾਸਨ ਧੱਕਾ ਕਰਦਾ, ਉਸ ਤੋਂ ਬਾਅਦ ਆਪਾਂ ਜਦੋਂ ਸ਼ਹਿਰ ਬਣਾਓਗੇ ਉਹ ਆਪਾਂ ਕੀਤੇ ਜਾਣਗੇ। ਸੋ ਉਸ ਤੋਂ ਤੱਕ ਆਪਾਂ ਦਰੀਆਂ ਤੇ ਬੈਠੋ, ਜਿਹੜੀ ਆਪਣੀ ਬੀ ਟੀਮ ਹੈ ਉਹ ਆਪਣੇ ਸਾਈਡ ਤੇ ਰਵੇ, ਬਾਕੀ ਸਾਰੇ ਜਿਹੜੇ ਸਾਥੀ ਆ ਉਹ ਦਰੀਆਂ ਤੇ ਬੈਠੋ। ਆਪਾਂ ਸਟੇਜ ਦੀ ਕਾਰਵਾਈ ਜਿਹੜੀ ਸ਼ੁਰੂ ਕਰੀਏ, ਕਿਉਂਕਿ ਆਪਣੇ ਚਾਰ ਸਾਥੀ ਨੇ ਰਾਉਂਡ ਅਪ ਕੀਤੇ ਆ ਤੇ ਪੰਜਾਬ ਦੇ ਸਾਰੇ ਤਕਰੀਬਨ ਜ਼ਿਲ੍ਹੇ ਕੀਤੇ ਆ।
ਅਸੀਂ ਕੋਈ ਅੱਤਵਾਦੀ ਨਹੀਂ ਹੈਗੇ। ਜਿਵੇਂ ਪ੍ਰਸ਼ਾਸਨ, ਚਲੋ ਪਹਿਲਾਂ ਹੀ ਗੱਲ ਕਰਤੀ ਕਿ ਹੁਕਮ ਦਾ ਗੁਲਾਮ ਹੈ ਪ੍ਰਸ਼ਾਸਨ, ਤੜਕੇ ਜਿਵੇਂ ਆਪਣੇ ਮੁਲਾਜ਼ਮਾਂ ਦੇ ਘਰੇ ਗਿਆ ਹੈ ਕਿ ਜਿਵੇਂ ਕੋਈ ਪਤਾ ਨਹੀਂ ਕਿੱਡਾ ਕੁ ਤਗੜਾ ਅੱਤਵਾਦੀ ਅੱਜ ਉਹਦੇ ਘਰੇ ਬੈਠਾ ਹੈ ਤੇ ਉਹਨੂੰ ਅਰੈਸਟ ਕਰਨ ਵਾਸਤੇ ਗਏ ਨੇ। ਇੰਨੀ ਫੋਰਸ ਲੈ ਕੇ ਬਾਰਾਂ ਤੋਂ ਤੇਰਾਂ ਤੇਰਾਂ ਬੰਦੇ ਇੱਕ ਬੰਦੇ ਨੂੰ ਅਰੈਸਟ ਕਰਨ ਵਾਸਤੇ ਜਾ ਰਹੇ ਆ। ਬਾਕੀ ਆਪਣੇ ਸੈਕਟਰੀ।